ਜਿਵੇਂ ਦਸਵੇਂ ਦਵਾਰ ਦਾ ਬੂਆ ਖੁੱਲਿਆ ਤਾਂ ਹੁਣ ਦੇਖਦੇ ਆਂ ਪ੍ਰਮਾਤਮਾ ਤੋਂ ਬਿਨਾ ਹੋਰ ਕੁਝ ਵੀ ਨਹੀਂ ਇੱਥੇ ਤੱਕ ਮੈਂ ਤੁਹਾਡੇ ਸਾਹਮਣੇ ਅਰਥ ਭਾਵ ਅਰਥ ਰੱਖਿਆ ਸਮੇਂ ਦੀ ਬੰਦਿਸ਼ ਦੇ ਮਤਲਬ ਜੋ ਹੋਰ ਸਮਾਦਾਸ ਨੂੰ ਬਖਸ਼ਿਸ਼ ਕੀਤਾ ਗਿਆ ਇਸ ਦਾ ਸਾਰ ਅੰ ਮੈਂ 10-15 ਮਿੰਟ ਤੁਹਾਡੇ ਸਾਹਮਣੇ ਜਿਹੜਾ ਰੱਖਾਂ ਮੂਲ ਗੱਲ ਇਤਨੀ ਹੈ ਜਪਦੇ ਆਂ ਜਪਦੇ ਆਂ ਜਿਸ ਦਿਨ ਹਿਰਦਾ ਤੜਕ ਉੱਠੇ ਕਿ ਮਿਲਣਾ ਹੈ ਤੋ ਉਛਾਲ ਆ ਗਿਆ ਇਸ ਦਾ ਜ਼ਿਕਰ ਗੁਰੂ ਰਾਮਦਾਸ ਜੀ ਮਹਾਰਾਜ ਕਰਦੇ ਨੇ ਆਪ ਕਹਿੰਦੇ ਨੇ ਕਿ ਜਿਸ ਦਿਨ ਬਾਣੀ ਦਾ ਸੁਣਨਾ ਇੰਜ ਹੋਇਆ ਜਿਵੇਂ ਕਿ ਤੀਰ ਲੱਗਿਆ ਹਿਰਦੇ ਨੂੰ ਤੋ ਅੰਤਰ ਪਿਆਸ ਉਠੀ ਪ੍ਰਭ ਤੇਰੀ ਸੁਣ ਗੁਰੂ ਬਚਨ ਮਨ ਤੀਰ ਲਗਈਆ ਅਗਰ ਕਿਸੇ ਨੂੰ ਬਾਹਰ ਤਨ ਤੇ ਤੀਰ ਲੱਗ ਜਾਏ ਸ਼ਸਤਰ ਲੱਗ ਜਾਏ ਤੇ ਉਹ ਤੜਪੇ ਤੇ ਤੜਪਦਾ ਹੋਇਆ ਬੰਦਾ ਕਰਦਾ ਹੈ ਹਾਏ ਪਾਣੀ ਹਾਏ ਪਾਣੀ ਵਿਗਿਆਨ ਵੀ ਇਸ ਨੂੰ ਮੰਨਦਾ ਕਿ ਤੜਪਦੇ ਹੋਏ ਮਨੁੱਖ ਦੇ ਮੂੰਹ ਵਿੱਚ ਪਾਣੀ ਪਾ ਦਈਏ ਤੋ ਉਸ ਦੇ ਬਚਣ ਦੇ ਆਸਾਰ ਹੋ ਜਾਂਦੇ ਨੇ ਹਾਏ ਰੋਟੀ ਹਾਏ ਰੋਟੀ ਨਹੀਂ ਨਿਕਲਦਾ ਮੂੰਹ ਹਾਏ ਪਾਣੀ ਹਾਏ ਪਾਣੀ ਤੜਪਦਾ ਹੋਇਆ ਮਨੁੱਖ ਕਿਉਂਕਿ ਖੂਨ ਉਸ ਦਾ ਕਾਫੀ ਨਿਕਲ ਜਾਂਦਾ ਹੈ ਉਦਾਂ ਕੰਠ ਖੁਸ਼ਕ ਹੁੰਦਾ ਹੈ ਉਹਨੂੰ ਪਾਣੀ ਚਾਹੀਦਾ ਹੈ ਉਹਦੇ ਅੰਦਰ ਬੜੀ ਤੀਬਰ ਪਿਆਸ ਪੈਦਾ ਹੁੰਦੀ ਹੈ ਜ਼ਖਮੀ ਮਨੁੱਖ ਤੜਪਦਾ ਹੋਇਆ ਮਨੁੱਖ ਹਾਏ ਪਾਣੀ ਹਾਏ ਪਾਣੀ ਕਰਦਾ ਹੈ ਤਨ ਨੂੰ ਸ਼ਸਤਰ ਲੱਗ ਜਾਏ ਜ਼ਖ਼ਮ ਲੱਗ ਜਾਏ ਗਹਿਰੇ ਔਰ ਬਹੁਤ ਗਹਿਰਾ ਜ਼ਖਮ ਹੋਵੇ ਤੇ ਤੜਪਣਾ ਹੋਵੇ ਤਾਂ ਤੜਪਦਾ ਹੋਇਆ ਮਨੁੱਖ ਮੰਗਦਾ ਹੈ ਹਾਏ ਪਾਣੀ ਹਾਏ ਪਾਣੀ ਸ਼ਬਦ ਦਾ ਤੀਰ ਲੱਗ ਗਿਆ ਸ਼ਬਦ ਚੋਟ ਕਰ ਗਿਆ ਗੁਰੂ ਦਾ ਮਨ ਨੂੰ ਚੋਟ ਕਰ ਗਿਆ ਮਨ ਤੜਪ ਉੱਠਦਾ ਹੈ ਤਾਂ ਮਨ ਫਿਰ ਜਪਣ ਲੱਗ ਪੈਂਦਾ ਹੈ ਵਾਹਿਗੁਰੂ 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 ਇੱਕ ਤੇ ਉਹ ਕਰਦਾ ਹੈ ਪਾਣੀ ਪਾਣੀ ਜਿਸ ਨੂੰ ਪਿਆਸ ਨਹੀਂ ਲੱਗੀ ਇੱਕ ਉਹ ਕਰਦਾ ਹੈ ਪਾਣੀ ਪਾਣੀ ਜਿਸ ਦੇ ਅੰਦਰ ਬਹੁਤ ਗਹਿਰੀ ਪਿਆਸ ਹੈ ਇਹ ਦੋਹਾਂ ਦਾ ਪਾਣੀ ਪਾਣੀ ਆਖਣਾ ਇੱਕ ਨਾ ਸਮਝ ਲੈਣਾ ਬੜਾ ਫਰਕ ਹੈ ਇਹ ਦੋਹਾਂ ਦਾ ਵਾਹਿਗੁਰੂ ਵਾਹਿਗੁਰੂ ਆਖਣਾ ਇੱਕ ਨਾ ਸਮਝ ਲੈਣਾ ਇੱਕ ਨਹੀਂ ਹੈ ਇੱਕ ਤੇ ਉਹ ਕਰਦਾ ਪਿਆ ਹਾਏ ਪਾਣੀ ਹਾਏ ਪਾਣੀ ਜਿਹਨੂੰ ਵਾਕਈ ਪਾਣੀ ਚਾਹੀਦਾ ਹੈ ਔਰ ਪਾਣੀ ਤੋਂ ਬਿਨਾ ਮਰ ਜਾਏਗਾ ਇੱਕ ਉਹ ਕਰਦਾ ਪਿਆ ਪਾਣੀ ਪਾਣੀ ਜਿਹਨੂੰ ਬਿਲਕੁਲ ਹੀ ਪਿਆਸ ਨਹੀਂ ਹੈ ਸ਼ਾਇਦ ਉਹਦੇ ਸਾਹਮਣੇ ਕੋਈ ਰੱਖ ਵੀ ਦੇਵੇ ਪਾਣੀ ਤੇ ਉਹਨੇ ਹੱਥ ਨਹੀਂ ਲਾਣਾ ਪਿਆਸ ਹੀ ਨਹੀਂ ਸਿਰਫ ਦੇਖਾ ਦੇਖੀ ਕਰੀ ਜਾਂਦਾ ਪਾਣੀ ਪਾਣੀ ਸਿਰਫ ਦੇਖਾ ਦੇਖੀ ਕਰੀ ਜਾਂਦਾ ਵਾਹਿਗੁਰੂ ਵਾਹਿਗੁਰੂ ਅੰਦਰ ਕੋਈ ਪਿਆਸ ਨਹੀਂ ਹੈ ਅੰਦਰ ਕੋਈ ਤੜਪ ਨਹੀਂ ਹੈ ਇਹ ਤੜਪ ਕਿਸ ਤਰ੍ਹਾਂ ਪੈਦਾ ਹੁੰਦੀ ਹੈ ਸਹਿਬ ਕਹਿੰਦੇ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰੂ ਬਚਨ ਮਨ ਤੀਰ ਲਗਈਆ ਗੁਰੂ ਦਾ ਬਚਨ ਇੰਜ ਲਗੇ ਜਿਵੇਂ ਤੀਰ ਲੱਗਦਾ ਤਨ ਅਗਰ ਇਸ ਤਰ੍ਹਾਂ ਮਨ ਨੂੰ ਸ਼ਬਦ ਲਗੇ ਏ ਮਨ ਤੇ ਤੜਪੇਗਾ ਅੰਦਰ ਪਿਆਸ ਪੈਦਾ ਹੋ ਜਾਏਗੀ ਪਿਆਸ ਦਾ ਲਗਣਾ ਇਸ ਗੱਲ ਦਾ ਸਬੂਤ ਹੈ ਕਿ ਸ਼ਬਦ ਤੀਰ ਦੀ ਤਰ੍ਹਾਂ ਲੱਗਿਆ ਹੈ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰ ਬਚਨ ਮਨ ਧੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਉਤੇ ਲਾਗੀ ਹੋਏ ਸੋ ਜਾਣੇ ਪੀਰ RAM ਭਗਤ ਅਣਿਆਲੇ ਤੀਰ ਹੈ ਤੇ ਤੀਰ ਬਾਣੀ ਇੱਕ ਧੀਰ ਹਿਰਦਾ ਛਲਨੀ ਕਰ ਦੇਵੇ। ਔਰ ਜੇ ਹਿਰਦੇ ਨੂੰ ਲੱਗੇ ਬਾਣੀ ਅੰਦਰ ਜਿੰਨਾ ਲੋਭ ਦਾ ਖੂਨ ਹੈ ਵਾਸਨਾ ਦਾ ਖੂਨ ਹੈ ਨਿਕਲੇਗਾ। ਔਰ ਰੱਬ ਦੇ ਨਾਮ ਦੀ ਪਿਆਸ ਪੈਦਾ ਹੋਵੇ। ਭਗਤ ਕਬੀਰ ਵੀ ਕਹਿੰਨੇ ਕਬੀਰ ਸਤਗੁਰੂ ਸੂਰਮੇ ਬਾਆ ਬਾਂਜੋ ਇੱਕ ਲਾਗਤ ਹੀ ਭੋਏ ਗਿਰ ਪਰਿਆ ਪਰਿਆ ਕਰੇ ਜੇ ਛੇ। ਕ੍ਰਿੰਦੇ ਬਾਣੀ ਮੈਂ ਕੀ ਸੁਣੀ ਪੂਰਨ ਪੁਰਖ ਦੇ ਕੋਲ ਇਹ ਤੇ تیر ਲੱਗ ਗਿਆ ਔਰ ਡਿਰ ਗਿਆ ਡਹਿ ਗਿਆ ਹੰਕਾਰ ਗਿਰ ਗਿਆ ਨਿਰਮਾਣਤਾ ਆ ਗਈ ਬਾਣੀ ਵਾਕਈ ਝੋਟ ਕਰ ਗਈ ਹੈ ਪਹਿਚਾਣ ਕੀ ਹੋਵੇਗੀ ਹਰ ਇੱਕ ਦੇ ਚਰਨਾ ਦੀ ਖਾਕ ਬਣ ਜਾਏਗਾ ਧੂੜ ਬਣ ਜਾਏਗਾ ਨਿਰਮਾਣਤਾ ਦਾ ਮੁਜਸਮਾ ਬਣ ਜਾਏਗਾ ਕਬੀਰ ਕਹਿੰਦੇ ਲਾਗਤ ਹੋਈ ਭੋਏ ਘੇਰੇ ਪਰਿਆ ਪਰਿਆ ਕਰੇ ਜੇ ਛੇਕ ਅਗੇ ਕੁਝ ਹੋਰ ਵੀ ਜ਼ਿਕਰ ਕੀਤਾ ਹੈ ਕਬੀਰ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਮਾਰਿਆ ਗੁੰਗਾ ਹੋ ਗਿਆ ਹੁਣ ਇਸ ਗੁੰਗੇ ਦੀ ਤਸ਼ਰੀਹ ਇਹ ਕਬੀਰ ਇਹ ਕਹਿ ਰਹੇ ਨਾ ਮਿੱਥਿਆ ਬੋਲ ਜ਼ਬਾਨ ਚੋਂ ਨਿਕਲਦਾ ਹੀ ਨਹੀਂ ਗੁੰਗਾ ਹੋ ਗਿਆ ਝੂਠ ਨਿਕਲਦਾ ਹੀ ਨਹੀਂ ਗੁੰਗਾ ਹੋ ਗਿਆ ਔਰ ਇਸ ਤੀਰ ਦੇ ਲੱਗਣ ਨਾਲ ਜੋ ਰਸ ਆਇਆ ਜੋ ਤੜਪਣ ਦਾ ਸੁਆਦ ਆਇਆ ਇਹ ਮੈਂ ਕਹਿ ਵੀ ਨਹੀਂ ਸਕਦਾ ਗੁੰਗਾ ਹੋ ਗਿਆ ਨਹੀਂ ਕਹਿ ਸਕਦਾ ਇਹਨੂੰ ਬਿਆਨ ਨਹੀਂ ਕਰ ਸਕਦਾ ਕਹਿੰਦੇ ਨੇ ਇੱਕੋ ਹੀ ਤੜਪਣਾ ਇੱਕੋ ਹੀ ਪੀੜਾ ਐਸੀ ਹੈ ਔਰ ਉਹ ਹੈ ਪਰਮਾਤਮਾ ਦੇ ਵਿਛੋੜੇ ਦੀ ਪੀੜਾ ਕੁਝ ਭਗਤ ਕਹਿੰਦੇ ਨੇ ਕੋਈ ਗੱਲ ਨਹੀਂ ਨਹੀਂ ਮਿਲਦਾ ਤੇ ਨਾ ਸਹੀ ਇਹ ਪੀੜਾ ਹੀ ਰਹਿਣ ਦੇ ਉਸ ਪੀੜਾ 'ਚ ਵੀ ਆਨੰਦ ਹੈ ਭਾਵੇਂ ਬੜੀ ਭੈੰਕਰ ਪੀੜਾ ਹੈ لیکن پھر بھی اس رس ہے امیر خسرو کہ یا رب دعائے وصل نہ ہرگز قبول ہو اے خدا اے جو میں تڑپ کے روز تیرے اگوں دعا کرنا سویرے شام تو مل تو مل تو مینو نہ مل وزب کی گل پھر دعا کیوں کر دا ہے پھر ارداس کیوں کر دا ہے یا رب دعائے وصل نہ ہرگز قبول ہو ਤੇਰੇ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਤੜਪਣ ਦੇ ਸਨੋ ਇਸੇ ਚ ਵੀ ਸਵਾਲ ਹੈ ਇਸ ਬਿਰਹ ਦੇ ਚ ਜੀਵਨ ਤੜਪਦਿਆਂ ਵੀ ਲੰਘ ਜਾਏ ਅਮੀਰ ਖੁਰਸਰੋ ਕਹਿੰਦੇ ਨੇ ਇਹ ਵੀ ਕਬੂਲ ਹੈ ਕਮ ਸੇ ਕਮ ਅਹਿਸਾਸ ਤੇ ਰਹੇਗਾ ਉਹ ਵੀ ਛੋੜਾ ਬਾਰ ਬਾਰ ਤੇਰੀ ਯਾਦ ਤੇ ਦਿਲਾਏਗਾ ਤੇਰੀ ਮੰਗ ਤੇ ਕਰੇਗਾ ਤੇਰੀ ਚਾਹਤ ਤੇ ਕਰੇਗਾ ਬਹੁਤ ਗਹਿਰਾਈ ਨੂੰ ਛੋਇਆ ਹੈ ਇਸ ਮਹਾਨ ਸੂਫੀ ਸੰਤ ਨੇ ਇਕ ਕਵਾਲੀ ਸੰਗੀਤ ਦਾ ਵੀ ਜਨਮਦਾਤਾ ਸੀ ਔਰ ਉਰਦੂ ਸ਼ਾਇਰੀ ਦਾ ਵੀ ਜਨਮਦਾਤਾ ਸੀ ਅਮੀਰ ਖੁਸਰਵਰ ਯਾ ਰਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ ਇਹ ਜਿਹੜਾ ਮੈਂ ਤੇਰੇ ਅੱਗੋ ਰੋਜ਼ ਅਰਦਾਸ ਕਰਦਾ ਤੂੰ ਮੈਨੂੰ ਮਿਲ ਤੂੰ ਮੈਨੂੰ ਮਿਲ ਨਾ ਮਿਲ ਬਸ ਮੈਨੂੰ ਅਰਦਾਸ ਹੀ ਕਰਨ ਦੇ ਇਸ ਤਰ੍ਹਾਂ ਤੜਪਣ ਦੇ ਇਸ ਵਿੱਚ ਵੀ ਸਵਾਦ ਹੈ ਇਹਦੇ ਵਿੱਚ ਵੀ ਰਸ ਹੈ ਕਿ ਕੋਈ ਪੀੜਾ ਹੈ ਇਸ ਪੀੜਾ ਦੇ ਪੀੜਾ ਤੇ ਹੈ ਹੀ ਪਰ ਰਸ ਵੀ ਹੈ پر غزب کی گل پگت کہہ بھی نہیں سکتے کچھ بیان بھی نہیں کر سکتے تو کبھی کہہ دا ہو گیا کچھ کہہ نہیں سکتا میں بیان نہیں کر سکتا کبھی گونگا ہوا باورا بابرا کہ بھولا ہو گیا اندروں باروں ایک ہو گیا کہ بچے بھولے ہوں نے اور سنت بھولے ہوں ہیں باقی دنیا چلاک ہوتی ہے چلاک تو مراد باروں کچھ ہو رہے اندروں کچھ ہو رہے بھولا ਅੰਦਰੋਂ ਬਾਹਰੋਂ ਬਿਲਕੁਲ ਇੱਕ ਬੱਚਾ ਭੋਲਾ ਹੈ ਕਿ ਬਚਪਨ ਦਾ ਇੱਕ ਬਹੁਤ ਵੱਡਾ ਗੁਣ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖਰੇ ਬੱਚੇ ਦੀ ਤਰ੍ਹਾਂ ਭੋਲੇ ਬਣ ਗਏ ਰੱਬ ਮਿਲ ਗਏ ਅੰਦਰੋਂ ਬਾਹਰੋਂ ਇੱਕ ਚਲਾਕ ਬੰਦਾ ਸ਼ੈਤਾਨ ਹੁੰਦਾ ਹੈ ਇਤਨੀ ਵੀ ਮਾਸਕਲਾ ਅੰਦਰੋਂ ਕੁਛ ਹੋਰ ਹੁੰਦਾ ਹੈ ਬਾਹਰੋਂ ਕੁਛ ਹੋਰ ਹੁੰਦਾ ਹੈ ਕਲਗੀਧਰ ਪਿਤਾ ਕਹਿੰਦੇ ਨੇ ਔਰੰਗਜ਼ੇਬ ਨੂੰ ਜ਼ਫਰਨਾਮੇ ਦੀ ਬਾਣੀ ਦੇ ਰਹੇ ਹੈ ਐ ਔਰੰਗਜ਼ੇਬ ਮੈਂ ਤੇ ਤੈਨੂੰ ਮਨੁੱਖ ਵੀ ਨਹੀਂ ਮੰਨਦਾ ਤੂੰ ਬੰਦਾ ਵੀ ਨਹੀਂ ਹੈ ਕਿਉਂ ਕਾਰਨ ਆਖਿਰ ਮਨੁੱਖ ਹੈ ਹਮੂ ਮਰਦ ਬਾਇਦ ਸ਼ਬਦ ਸੁਖ ਨਵਰ ਨ ਸ਼ਿਕਮੇ ਦੀ ਗਰ ਦਰਦ ਹਾਨੇ ਦੀ ਗਰ ਸ੍ਰੀ ਮੁਖਵਾਗ ਪਾਦਸ਼ਾਹੀ ਦਸਮੀ ਜ਼ਫਰਨਾਮਾ ਤੇਰੇ ਮੂੰਹ ਦੇ ਵਿੱਚ ਕੁਝ ਹੋਰ ਹੈ ਤੇਰੇ ਦਿਲ ਦੇ ਵਿੱਚ ਕੁਝ ਹੈ ਹੋਰ ਹੈ ਤੇਰੇ ਚਿਹਰੇ ਤੇ ਕੁਝ ਹੋਰ ਹੈ ਤੇਰੇ ਅੰਦਰ ਕੁਝ ਹੋਰ ਹੈ ਤੂੰ ਤੇ ਮਰਦ ਵੀ ਨਹੀਂ ਹੈ ਮਨੁੱਖ ਵੀ ਨਹੀਂ ਹੈ ਫਕੀਰ ਹੋਣਾ ਖੁਦਾ ਸ਼ਨਾਸ ਹੋਣਾ ਹੋਰ ਗੱਲ ਹੈ ਤੂੰ ਤੇ ਬੰਦਾ ਵੀ ਨਹੀਂ ਹੈ ਤੂੰ ਤੇ ਸ਼ੈਤਾਨ ਹੈ ਤੇਰੇ ਅੰਦਰ ਕੁਝ ਹੋ ਰਿਹਾ ਹੈ ਤੇਰੇ ਬਾਹਰ ਕੁਝ ਹੋ ਰਿਹਾ ਹੈ ਬਾਬਾ ਫਰੀਦ ਵੀ ਕਹਿੰਦੇ ਨੇ ਇੱਕ ਕੱਚੇ ਬੰਦੇ ਨੇ ਜਿਨ੍ਹਾਂ ਦੇ ਅੰਦਰ ਕੁਝ ਹੋ ਰਿਹਾ ਹੈ ਬਾਹਰ ਕੁਝ ਹੋ ਰਿਹਾ ਹੈ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ ਭੋਲਾ ਜੋ ਅੰਦਰੋਂ ਬਾਹਰੋਂ ਇੱਕ ਹੈ ਚਲਾਕ ਜੋ ਅੰਦਰੋਂ ਕੁਝ ਹੋ ਰਿਹਾ ਹੈ ਬਾਹਰੋਂ ਕੁਝ ਹੋ ਰਿਹਾ ਹੈ ਚਲਾਕ ਬੰਦੇ ਸੰਸਾਰ ਵਿੱਚ ਤਰੱਕੀ ਕਰ ਜਾਂਦੇ ਨੇ ਭੋਲੇ ਨਹੀਂ ਕਰ ਸਕਦੇ ਕਿਉਂਕਿ ਭੋਲਾ ਕੁਝ ਛੁਪਾਂਦਾ ਤੇ ਹੈ ਨਹੀਂ ਜੋ ਕੁਝ ਅੰਦਰ ਹੈ ਬਾਹਰ ਬਿਲਕੁਲ ਇੱਕ ਮਿਕ ਸਾਡੇ ਦੇਸ਼ ਵਿੱਚ ਇੱਕ ਜੋਗੀ ਹੋਇਆ ਹੈ ਸ਼ਿਵ ਜੀ ਤੇ ਸ਼ਿਵ ਜੀ ਦਾ ਇੱਕ ਬੜਾ ਪ੍ਰਸਿੱਧ ਨਾਮ ਹੈ ਭੋਲਾ ਭੋਲਾ ਸ਼ੰਕਰ ਭੋਲਾ ਨਾ ਬਈ ਭੋਲਾ ਹੈ ਅੰਦਰੋਂ ਬਾਹਰੋਂ ਇੱਕ ਕਹਿੰਦੇ ਨੇ ਭੋਲਾ ਬੰਦਾ ਠਗਾ ਸਕਦਾ ਹੈ ਠਗ ਨਹੀਂ ਸਕਦਾ ਚਲਾਕ ਬੰਦਾ ਠਗ ਸਕਦਾ ਹੈ ਖਗਾ ਨਹੀਂ ਸਕਦੇ। ਔਰ ਸਾਦੀ ਤੇ ਕੰਨ ਨੇ هزار ਦਫਾ ਠਗਾ ਜਾਣਾ ਬਿਹਤਰ ਹੈ ਬਨਿਸਪਦ ਇੱਕ ਦਫਾ ਠਗਣ ਦੇ। ਇੱਕ ਦਫਾ ਠਗਣ ਨਾਲ ਜੋ ਹਿਰਦਾ ਮੈਲਾ ਹੁੰਦਾ ਹੈ هزار ਦਫਾ ਠਗਾ ਕੇ ਵੀ ਸ਼ਾਇਦ ਇਤਨਾ ਦੁਖੀ ਨਾ ਹੋਵੇ। ਤੋਂ ਮਰਸ ਕਰਾ भोले ਮਨੁੱਖ ਠਗਾ ਸਕਦੇ ਨੇ ਠਗ ਨਹੀਂ ਸਕਦੇ। ਚਲਾਕ ਬੰਦੇ ਠਗ ਸਕਦੇ ਨੇ ਠਗਾ ਨਹੀਂ ਸਕਦੇ। ਚਲਾਕ ਬੰਦਾ ਸੰਸਾਰ ਵਿੱਚ ਤਰੱਕੀ ਕਰ ਜਾਂਦਾ ਹੈ। ਭੋਲਾ ਬੰਦਾ ਉਮੀਦ ਨਹੀਂ ਕਿ ਰਾਜਨੀਤੀ ਦੇ ਤਰੱਕੀ ਕਰ ਸਕੇ ਸਿੰਘਾਸਣ ਤੱਕ ਪਹੁੰਚੇ ਮੁਸ਼ਕਿਲ ਹੈ। ਚਲਾਕੀਆਂ ਤੇ ਚਾਹੀਦੀਆਂ ਨੇ। ਜੋ ਕੁਝ ਅੰਦਰ ਹੈ ਇਸ ਤੇ ਬਿਲਕੁਲ ਪਰਦੇ ਪਾਵੇ। ਮੈਂ ਇੱਕ ਦਿਨ ਪੜ ਰਿਹਾ ਸੀ ਇਤਿਹਾਸ ਸੁਲਤਾਨ ਹੋਇਜ਼ਤ ਦਾ ਤੇ ਤੈਮੂਰ ਲੰਗ ਦਾ। ਤੈਮੂਰ ਲੰਗ ਲੰਗੜਾ ਸੀ। ਇਸਨੇ ਹਿੰਦੁਸਤਾਨ ਤੇ ਵੀ ਰਾਜ ਕੀਤਾ ਹੈ ਤੈਮੂਰ ਲੰਗ ਕਹਿੰਦੇ ਸੱਜੀ ਲੱਤ ਤੈਮੂਰ ਦੀ ਕੰਮ ਨਹੀਂ ਕਰਦੀ ਸੀ ਲੰਗੜਾ ਸੀ ਲੰਗੜਾ ਸ਼ਬਦ ਵੀ ਇੱਕ ਪਰਸ਼ਿੰਤ ਆਇਆ ਉਥੇ ਲੰਗ ਕਹਿੰਦੇ ਨੇ ਜਦੋਂ ਲੱਤ ਨਾ ਹੋਵੇ ਸੁਲਤਾਨ ਰਹਿਜ਼ਤ ਕਾਨਾ ਸੀ ਉਹਦੀ ਖੱਬੀ ਅੱਖ ਕੰਮ ਨਹੀਂ ਕਰਦੀ ਸੀ ਤੈਮੂਰ ਦੀ ਸੱਜੀ ਲੱਤ ਕੰਮ ਨਹੀਂ ਕਰਦੀ ਸੀ ਪੁਰਾਣਾ اتہاس انہوں کا اسفان دے میدان میں کدھر دونوں دا سنگرش ہو گیا لڑائی ہو گئی جنگ ہوئی اس جنگ دے ویزد ہار گیا اور تیمور جد گیا تو اسلامی مسلمان جس طرح ہے ویزد دیاں مشکاں بن دیتیاں گیا رسیا بن کے انہوں تیمور دے سامنے لیا گیا اور تیمور فیصلہ کرے کی کرنا ہے اس طرح ਮੁਸ਼ਕਾਂ ਵਿੱਚ ਬਨੇ ਹੋਇਆ ਦੇਖ ਕੇ ਰਸਿਆਂ ਨਾਲ ਬਨੇ ਹੋਇਆ ਦੇਖ ਕੇ ਤਮੂਰ ਖਿੜਖਿੜਾ ਕੇ ਹੱਸ ਪਿਆ ਉਸ ਵਕਤ ਵੈਜ਼ਿਤ ਕਹਿੰਦਾ ਤਮੂਰ ਦੋ ਲੜਦੇ ਨੇ ਇੱਕ ਜਿੱਤਦਾ ਹੈ ਇੱਕ ਹਾਰਦਾ ਹੈ ਠੀਕ ਹੈ ਤੇਰੀ ਜਿੱਤ ਹੋ ਗਈ ਹੈ ਮੇਰੀ ਹਾਰ ਹੋ ਗਈ ਹੈ ਪਰ ਇਤਨਾ ਨਾ ਹੱਸ ਇੰਨਾ ਵੈਸੀ ਹਾਸਾ ਕਿਉਂ ਹੱਸਦਾ ਪਿਆ ਇਸ ਜਿੱਤ ਦੇ ਤੇ ਤੂੰ ਆਪੇ ਤੋਂ ਬਾਹਰ ਹੋ ਗਿਆ ਇੰਨਾ ਖੁਸ਼ ਤੇ ਮੂਰ ਕਹਿੰਦਾ ਕੌਣ ਮੂਰ ਖਸਦਾ ਪਿਆ ਆਪਣੀ ਜਿੱਤ ਤੇ ਮੈਂ ਨਹੀਂ ਹੱਸ ਰਿਹਾ ਮੈਂ ਆਪਣੀ ਜਿੱਤ ਤੇ ਨਹੀਂ ਹੱਸ ਰਿਹਾ ਮੈਂ ਖੁਦਾ ਦੀ ਖੁਦਾਈ ਤੇ ਹੱਸ ਰਿਹਾ ਕਿਉਂ ਕਹਿੰਦਾ ਹੈਰਾਨਗੀ ਦੀ ਗੱਲ ਖੁਦਾ ਦੀ ਖੁਦਾਈ ਤੇ ਮੈਂ ਇਸ ਵਾਸਤੇ ਹੱਸ ਰਿਹਾ ਕਿਉਂ ਬਾਦਸ਼ਾਹ ਬਣਾਉਂਦਾ ਹੈ ਤੇਰੇ ਜੈਸੇ ਅੰਧੇ ਨੂੰ ਮੇਰੇ ਜੈਸੇ ਲੰਗੜੇ ਨੂੰ ਮੈਂ ਹੈਰਾਨ ਜੇ ਲਾ ਨੂੰ ਜ਼ਮੀਨ ਤੇ ਚੱਲਣ ਦੀ ਜਾਂਚ ਨਹੀਂ ਆਉਂਦੀ ਤਹੱਤ ਤੱਕ ਪਹੁੰਚ ਜਾਂਦੇ ਨੇ ਜੋ ਸਮੱਸਿਆ ਨੂੰ ਸੰਸਾਰ ਨੂੰ ਪੂਰਨ ਤੌਰ ਤੇ ਵੇਖ ਨਹੀਂ ਸਕਦੇ ਸਿੰਘਾਸਣਾਂ ਤੱਕ ਪਹੁੰਚ ਜਾਂਦੇ ਨੇ ਅਕਸਰ ਐਸਾ ਹੁੰਦਾ ਹੈ ਭਾਈ ਗੁਰਦਾਸ ਜੀ ਨੇ ਤੇ ਸਵਈਏ 'ਚ ਬੜਾ ਕਮਲ ਕਰ ਦਿੱਤਾ ਹੈ ਆਪ ਕਹਿੰਦੇ ਨੇ ਚੰਦਨ ਕੀ ਬਾਰ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਪਟ ਮਦ ਕਾਂਜ ਗ੍ਰਹਿ ਰੱਖੀਏ ਬੜੀ ਕੀਮਤੀ ਪੰਕਤੀ ਹੈ ਇੱਕ ਬੰਦਾ ਕਿਧਰੇ ਚੰਦਨ ਦੀ ਲੱਕੜਾਂ ਦੀ ਖੇਤ ਦੇ ਆਲੇ ਦੁਆਲੇ ਬਾੜ ਤੇ ਹਲਾਵੇ ਤੇ ਚੰਦਨ ਦੀ ਲੱਕੜ ਹਜ਼ਾਰਾਂ ਰੁਪਏ ਦੇ ਕਿਲੋਗ੍ਰਾਮ ਕਿਧਰੇ ਮਿਲਦੀ ਹੈ ਅਸਲੀ ਚੰਦਨ ਬਾਵਲ ਚੰਦਨ ਬਹੁਤ ਮਹਿੰਗਾ ਹੈ ਇਹ ਸਾਰੇ ਹਿੰਦੁਸਤਾਨ ਦੇ ਥੋੜਾ ਜਿਹਾ ਮੈਸੂਰ ਦੇ ਬਾਗ਼ਦ ਵਿੱਚ ਹੁੰਦਾ ਹੈ ਔਰ ਕਿਧਰੇ ਨਹੀਂ ਇਹ ਬਿਲਕੁਲ ਮਾਮੂਲੀ ਤਾਦਾਦ ਦੇ ਥੋੜਾ ਜਿਹਾ ਆਸਾਮ ਦੇ ਵਿੱਚ ਬਾਕੀ ਕਿਧਰੇ ਵੀ ਨਹੀਂ ਹੈ ਔਰ ਬਹੁੜੀ ਬਹੁਤ ਥੋੜੀ ਤਾਦਾਦ ਚੰਦਨ ਦੇ ਲੱਕੜਾਂ ਦੀ ਚਾਰੋਂ ਪਾਸੇ ਵਾੜ ਪਿਆ ਲਾਵੇ ਕਿਸਾਨ ਤੇ ਭਾਈ ਸਾਹਿਬ ਕਹਿੰਦੇ ਮੈਂ ਉਸ ਤੋਂ ਪੁੱਛਿਆ ਅੰਦਰ ਕੇਸਰ ਬੀਜਿਆ ਤੂੰ ਕੀ ਬੀਜਿਆ ਚੰਦਨ ਦੀ ਵਾੜ ਲਾ ਰਹੇ ਹੈ ਕਹਿੰਦਾ ਅੰਦਰ ਕਿਕਰਾਂ ਦੇ ਬੂਟੇ ਲਾਏ ਨੇ ਚੰਦਨ ਕੀ ਬਾੜ ਜੈਸੇ ਦੀਜੀਤ ਬਬੂਰ ਦਰਮ ਬਬੂਰ ਦੇ ਬੂਟੇ ਲਾਇਨ ਕਿਕਰਾਂ ਦੇ ਬੂਟੇ ਲਾਇਨ ਵਾੜ ਚੰਦਨ ਦੇ ਕੰਚਨ ਸਪਟਬਦ ਕਾਂਚ ਗ੍ਰਹਿ ਰੱਖੀਏ ਸੋਨੇ ਦਾ ਬਕਸਾ ਬਣਾਇਆ ਉਸਨੇ ਸੋਨੇ ਦਾ ਤੇ ਭਾਈ ਜੀ ਕਹਿੰਦੇ ਨੇ ਤੂੰ ਸੋਨੇ ਦਾ ਇਤਨਾ ਵੱਡਾ ਬਕਸਾ ਬਣਾਇਆ ਹੈ ਇਹਦੇ ਚ ਲਾਲ ਰਤਨ ਜਵਾਹਰ ਕੀ ਰੱਖਿਆ ਤੂੰ ਮੰਗੇ ਰੱਖੇ ਨੇ ਨੀਲਮ ਰੱਖਿਆ ਪੰਨੇ ਰੱਖੇ ਨੇ ਸੋਨੇ ਦਾ ਬਕਸਾ ਕਹਿੰਦਾ ਇਹਦੇ ਚ ਪੱਥਰ ਰੱਖਿਆ ਤੇ ਕੱਚ ਰੱਖਿਆ ਸੋਨੇ ਦੇ ਬਕਸੇ ਦੇ ਚ ਕੱਚ ਤੇ ਪੱਥਰ ਚੰਦਨ ਦੀ ਵਾੜ ਤੇਂਦਰ ਬੂਟੇ ਕਿਕਰਾਂ ਦੇ ਸਾਧਨ ਦੁਰਾਏ ਕੇ ਅਸਾਦ ਅਪਰਾਧ ਕਰੇ ਉਲਟਈ ਚਾਲ ਕਲੀ ਕਾਲ ਬ੍ਰਹਮ ਭਾਗੀ ਹੈ ਭਾਈ ਸਾਹਿਬ ਕਹਿੰਦੇ ਨੇ ਕਲ ਯੁਗ ਦੇ ਚ ਉਲਟੀ ਚਾਲ ਵੇਖੋ ਕਿ ਜਿਹੜੇ ਮਹਾਨ ਅਧਾਰਮਿਕ ਲੋਕ ਨੇ ਧਰਮ ਦੀ ਕੱਖ ਵੀ ਸਮਝ ਨਹੀਂ ਉਹੀ ਦੁਨੀਆ ਦੇ ਧਰਮ ਦੇ ਮੁਖੀ ਆਉਣਗੇ ਬਿਲਕੁਲ ਕਿਕਰਾਂ ਦੇ ਬੂਟੇ ਪਰ ਉਹਨਾਂ ਨੂੰ ਛੁਪਾਉਣ ਵਾਸਤੇ ਧਰਮ ਦਾ ਲਿਬਾਸ ਚੰਦਨ ਦੀ ਵਾੜ ਲਾ ਦੇਣਗੇ ਬਿਲਕੁਲ ਕੱਚ ਤੇ ਪੱਥਰ ਪਰ ਦੁਨੀਆ ਭੁਲੇਖੇ ਚੇਤ ਰਾਇ ਤੇ ਸੋਨੇ ਦਾ ਬਕਸਾ ਬਣਾ ਲੈਣਗੇ ਲਿਬਾਸ ਧਾਰਮਕ ਪਹਿਰਾਵਾ ਧਾਰਮਕ ਧਰਮ ਦੀ ਗੱਲ ਧਰਮ ਦੇ ਮੁਖੀ ਅੰਦਰ ਵਿਕਾਰਾਂ ਦੇ ਕਿਕਰਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਅੰਦਰ ਈਰਖਾ ਦੁਐਸ਼ ਹੰਕਾਰ ਦੇ ਪਥਰਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਅੰਦਰ ਪਖੰਡ ਦੇ ਕੱਚ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਪਾਈ ਸਾਹਿਬ ਨੇ ਇੰਝ ਗੱਲ ਬੜੀ ਗਜ਼ਬੀ ਜੋ ਹੈ ਖੋਲੀ ਹੈ ਤੇ ਮੌਰਵੀ ਸਿਆਣਾ ਉਹ ਕਹਿੰਦਾ ਹਾਂ ਹੈਰਾਨ ਆ ਮੈਂ ਖੁਦਾ ਤੇ ਜਿਨ੍ਹਾਂ ਨੂੰ ਜ਼ਮੀਨ ਦੇ ਉੱਤੇ ਚੱਲਣ ਦੀ ਜਾਂਚ ਨਹੀਂ ਆਉਂਦੀ ਤਖਤ ਤੱਕ ਪਹੁੰਚ ਜਾਂਦੇ ਨੇ ਔਰ ਜੋ ਸੰਸਾਰ ਨੂੰ ਢੰਗ ਨਾਲ ਵੇਖ ਨਹੀਂ ਸਕਦੇ ਸਿੰਘਾਸਣ ਤੱਕ ਪਹੁੰਚ ਜਾਂਦੇ ਨੇ ਅੰधे ਤੇ ਲੰਗੜੇ ਯਕੀਨ ਜਾਨੋ ਨੜੇ